ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਟਾਈਮ ਤੇ ਉਸ ਜਗ੍ਹਾ ਤੇ ਖੜੋਤੇ ਆ ਘੜੁੰਮ ਪਿੰਡ ਦੇ ਵਿੱਚ, ਜਿੱਥੋਂ 2023 ਦੇ ਵਿੱਚ ਬੰਨ੍ਹ ਟੁੱਟਾ ਸੀ ਔਰ ਇਸ ਬੰਨ੍ਹ ਤੇ ਚਾਰ ਜਗ੍ਹਾ ਦੇ ਉੱਤੇ ਢਾਹ ਲੱਗ ਰਹੀ ਆ। ਪਰ ਆਹ ਜਿਹੜੇ ਯੋਧੇ ਹੁਣ ਰਾਤ ਪਹਿਰਾ ਦੇ ਰਹੇ ਆ, ਦਿਨੇ ਵੱਡੀ ਗਿਣਤੀ ਦੇ ਫੌਜਾਂ ਆਉਂਦੀਆਂ ਵਾ, ਦੂਰੋਂ ਦੂਰੋਂ ਆਣ ਕੇ ਸੰਗਤਾਂ ਸੇਵਾ ਕਰਦੀਆਂ ਤੇ ਇਹਨਾਂ ਦਾ ਆਪਣਾ ਪਹਿਰਾ ਦਿਨੇ ਵੀ ਹੁੰਦਾ ਵਾ। ਇਹਨਾਂ ਨੇ ਆ ਕ੍ਰੇਟ ਬੰਨ੍ਹ ਬੰਨ੍ਹ ਕੇ ਢਾਹ ਨੂੰ ਹਰੇਕ ਥਾਂ ਤੋਂ ਪੂਰੀ ਤਰ੍ਹਾਂ ਜਿਹੜੇ ਆ ਰੋਕਣ ਦੀਆਂ ਭਰਸੱਕ ਯਤਨ ਜਿਹੜੇ ਕਰ ਰਹੇ ਆ। ਇਸ ਟਾਈਮ ਤੇ ਜਿਹੜੀ ਸਥਿਤੀ ਬਣੀ ਪਈ ਆ ਪੂਰੇ ਪੰਜਾਬ ਦੀ ਨਾਜ਼ੁਕ ਆ, 12 ਜ਼ਿਲ੍ਹੇ ਹੜ੍ਹ ਦੇ ਮਾਰ ਥੱਲੇ ਆ। ਪਾਣੀ ਜਿਹੜਾ ਰੋਜ਼ ਦਰਿਆਵਾਂ ਦਾ ਵਧ ਰਿਹਾ ਵਾ, ਫਲੱਡ ਗੇਟ ਜਿਹੜੇ ਆ ਡੈਮਾਂ ਦੇ ਉਹ ਵੀ ਖੁੱਲ੍ਹਣੇ ਆ, ਪਰ ਆਪਾਂ ਤਕੜੇ ਹੋ ਕੇ ਮਜ਼ਬੂਤੀ ਦੇ ਨਾਲ ਐਸ ਬੰਨ੍ਹ ਦੀ ਰਾਖੀ ਕਰ ਲਈਏ ਤਾਂ ਜੋ ਆਹ ਆਪਣੇ ਸਭਰਾ ਵਾਲਾ ਏਰੀਆ, ਬੂਹ, ਘੜੁੰਮ, ਗੱਟੀ ਹਰੀਕੇ, ਬਸਤੀ ਲਾਲ ਸਿੰਘ, ਕੁੱਤੀ ਵਾਲਾ, ਇਹ ਤੋਂ ਅੱਗੇ ਕੋਟ ਬੁੱਢਾ, ਡੂਮਣੀ ਵਾਲਾ, ਜੱਲੋਕੇ, ਪਰੇ ਤੂਤ ਭੰਗਾਲਾ, ਮਤਲਬ ਮੁੱਠਿਆਂ ਵਾਲੇ ਤੱਕ ਜਿਹੜਾ ਬਹੁਤ ਵੱਡੀ ਆਬਾਦੀ ਆ ਤੇ ਘੱਟ ਤੋਂ ਘੱਟ 30-35 ਹਜ਼ਾਰ ਏਕੜ ਜ਼ਮੀਨ ਵਾ। ਇਹਨੂੰ ਸਾਰੇ ਕੁਝ ਨੂੰ ਬਚਾਉਣ ਵਾਸਤੇ ਆਹ ਜਿਹੜੀ ਆ ਤੁਸੀਂ ਪਹਿਰਾ ਦੇ ਰਹੇ ਜੇ, ਇਹ ਮੁਬਾਰਕ। ਅੱਜ ਵੀ ਇਸ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਨੌਜਵਾਨੋ, ਵੱਧ ਤੋਂ ਵੱਧ ਆਣ ਕੇ ਰਾਤ ਇੱਥੇ ਆਪਾਂ ਪਹਿਰਾ ਦਈਏ ਤਾਂ ਜੋ ਕੋਈ ਸ਼ੈਤਾਨ ਅਨਸਰ ਸ਼ੈਤਾਨੀ ਨਾ ਕਰ ਜਾਵੇ, ਸ਼ੈਤਾਨੀ ਕਰਕੇ ਸਾਡਾ ਨੁਕਸਾਨ ਅਗਲਾ ਕਰ ਸਕਦਾ ਵਾ। ਆਓ ਆਪਾਂ ਇਸ ਸੰਕਟ ਦੀ ਘੜੀ ਦੇ ਵਿੱਚੋਂ ਜੁਰਤ ਦੇ ਨਾਲ ਨਿਕਲਣਾ ਵਾ, ਚੜ੍ਹਦੀ ਕਲਾ ਵਿੱਚ ਸੀ ਤੇ ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।